ਤੁਸੀਂ
ਦੱਸੋ, ਲੁਕੋ ਨਾ ਪਿੱਛੇ।
ਮਨਰੇਗਾ ਸਕੀਮ ਨੂੰ ਜਿਹੜਾ ਬਦਲ ਕੇ ਉਹਦੀ ਬਿੱਲ ਦੀ ਜਿਹੜੀ ਆਤਮਾ ਖਤਮ ਕਰ ਦਿੱਤੀ ਗਈ ਹੈ,
ਦਿਖਾਓ ਜ਼ਰਾ। ਕੀਤਾ। ਪਹਿਲੀ ਵਾਰੀ ਬੋਲੇ।
ਇਹ ਇਹ ਉਹਦੇ ਤੇ ਜਿਹੜਾ ਸਪੈਸ਼ਲ ਸੈਸ਼ਨ ਹੈ।
ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੇ ਹੋ।
ਸਪੀਕਰ ਸਾਹਿਬ,
ਇੱਥੋਂ ਸਾਰੇ ਘੱਟੋ ਘੱਟ ਘੱਟੋ ਘੱਟ ਚਾਲੀ।
ਸਪੀਕਰ ਸਾਹਿਬ,
ਤੁਸੀਂ ਆਪਣੀ ਜਗ੍ਹਾ ਤੇ ਬੈਠੋ ਜੀ, ਆਪਣੀ ਜਗ੍ਹਾ 'ਤੇ ਬੈਠੋ ਜੀ।
ਇਹ ਫਰਸਟ੍ਰੇਸ਼ਨ ਹੈ। ਇਹਨਾਂ ਦੀ ਪਾਰਟੀ ਇਹਨਾਂ ਨੂੰ ਟਾਈਮ ਨਹੀਂ ਦਿੰਦੀ, ਇਹਨਾਂ ਦੀ ਪਾਰਟੀ ਬੁਲਾਰਿਆਂ ਦੀ ਲਿਸਟ ਚੋਂ ਕੱਟ ਦਿੰਦੇ ਨੇ। ਅੱਜ ਸਵੇਰੇ ਦੋ ਆਪਸ਼ਨਾਂ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਬੋਲਣ ਦੀਆਂ ਦੋ ਆਪਸ਼ਨਾਂ ਸੀ, ਉਹਦੇ ਚੋਂ ਕਿਹਾ ਜੀ ਇੱਕ ਬੋਲੂਗਾ, ਕਹਿੰਦੇ ਜੀ ਫਿਰ ਉਹ ਰਾਣਾ ਗੁਰਜੀਤ ਬੋਲੂਗਾ। ਇਹਨਾਂ ਦਾ ਨਾਂ ਤਾਂ ਆਪ ਹੀ ਕੱਟਤਾ ਜੀ ਇਹਨਾਂ ਨੇ। ਜਦੋਂ ਇਹ ਭਾਈ ਜੀ ਆਪਣੀ ਪਾਰਟੀ ਨਾਲ ਗੱਲ ਕਰੋ, ਪਹਿਲਾਂ ਐਲਓਪੀ ਰਹੇ ਹੋ ਤੁਸੀਂ ਸਾਡੇ ਵੀ, ਵੱਧ ਬੋਲਣ ਕਰਕੇ ਤੁਹਾਡਾ ਇਹੀ ਤਾਂ ਪੰਗਾ, ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ, ਇਹੀ ਤਾਂ ਚੱਕਰ ਹੈ।
ਚੁਣੇ ਹੋਏ ਬੁਲਾਰੇ ਦਾ ਅਧਿਕਾਰ।
ਸਪੀਕਰ ਸਾਹਿਬ, ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ, ਕਾਹਦੇ ਵਾਸਤੇ ਰੱਖੇ ਹੋਏ ਆ ਯਾਰ ਇਹ?
ਮਾਣਯੋਗ ਮੁੱਖ ਮੰਤਰੀ ਸਾਹਿਬ ਬੈਠੋ ਜੀ, ਬੈਠੋ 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 ਬੈਠੋ।
ਇੱਕੋ ਬੰਦਾ ਸਾਰਾ ਗੰਦੀ ਮਛਲੀ ਸਾਰੇ ਤਲਾਅ ਨੂੰ ਗੰਦਾ ਕਰਦੀ ਹੈ ਜੀ।
ਦਲਿਤਾਂ ਦੇ, ਗਰੀਬ ਮਜ਼ਦੂਰਾਂ ਦੇ, ਕਿਸਾਨਾਂ ਦੇ ਹੱਕਾਂ ਤੇ ਡਾਕਾ ਪੈ ਰਿਹਾ ਹੈ, ਆਪਾਂ ਉਹਦੀ ਗੱਲ ਚੱਲਣ ਦਈਏ।
ਤੁਸੀਂ ਮਨਰੇਗਾ ਸਕੀਮ ਨੂੰ ਜਿਹੜਾ ਬਦਲ ਕੇ ਉਹਦੀ ਬਿੱਲ ਦੀ ਜਿਹੜੀ ਆਤਮਾ ਖਤਮ ਕਰ ਦਿੱਤੀ ਗਈ ਹੈ,
ਦੱਸੋ, ਲੁਕੋ ਨਾ ਪਿੱਛੇ। ਦਿਖਾਓ ਜ਼ਰਾ। ਕੀਤਾ। ਪਹਿਲੀ ਵਾਰੀ ਬੋਲੇ।
ਇਹ ਇਹ ਉਹਦੇ ਤੇ ਜਿਹੜਾ ਸਪੈਸ਼ਲ ਸੈਸ਼ਨ ਹੈ।
ਨਫ਼ਰਤ ਦੀ ਭਾਵਨਾ ਨਾਲ ਕੰਮ ਕਰਦੇ ਹੋ।
ਸਪੀਕਰ ਸਾਹਿਬ,
ਇੱਥੋਂ ਸਾਰੇ ਘੱਟੋ ਘੱਟ ਘੱਟੋ ਘੱਟ ਚਾਲੀ।
ਸਪੀਕਰ ਸਾਹਿਬ,
ਤੁਸੀਂ ਆਪਣੀ ਜਗ੍ਹਾ ਤੇ ਬੈਠੋ ਜੀ, ਆਪਣੀ ਜਗ੍ਹਾ 'ਤੇ ਬੈਠੋ ਜੀ।
ਇਹ ਫਰਸਟ੍ਰੇਸ਼ਨ ਹੈ। ਇਹਨਾਂ ਦੀ ਪਾਰਟੀ ਇਹਨਾਂ ਨੂੰ ਟਾਈਮ ਨਹੀਂ ਦਿੰਦੀ, ਇਹਨਾਂ ਦੀ ਪਾਰਟੀ ਬੁਲਾਰਿਆਂ ਦੀ ਲਿਸਟ ਚੋਂ ਕੱਟ ਦਿੰਦੇ ਨੇ। ਅੱਜ ਸਵੇਰੇ ਦੋ ਆਪਸ਼ਨਾਂ ਸੀ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਬੋਲਣ ਦੀਆਂ ਦੋ ਆਪਸ਼ਨਾਂ ਸੀ, ਉਹਦੇ ਚੋਂ ਕਿਹਾ ਜੀ ਇੱਕ ਬੋਲੂਗਾ, ਕਹਿੰਦੇ ਜੀ ਫਿਰ ਉਹ ਰਾਣਾ ਗੁਰਜੀਤ ਬੋਲੂਗਾ। ਇਹਨਾਂ ਦਾ ਨਾਂ ਤਾਂ ਆਪ ਹੀ ਕੱਟਤਾ ਜੀ ਇਹਨਾਂ ਨੇ। ਜਦੋਂ ਇਹ ਭਾਈ ਜੀ ਆਪਣੀ ਪਾਰਟੀ ਨਾਲ ਗੱਲ ਕਰੋ, ਪਹਿਲਾਂ ਐਲਓਪੀ ਰਹੇ ਹੋ ਤੁਸੀਂ ਸਾਡੇ ਵੀ, ਵੱਧ ਬੋਲਣ ਕਰਕੇ ਤੁਹਾਡਾ ਇਹੀ ਤਾਂ ਪੰਗਾ, ਉਹ ਕਾਂਗਰਸ ਵੀ ਨਹੀਂ ਚਾਹੁੰਦੀ ਤੁਸੀਂ ਬੋਲੋ, ਇਹੀ ਤਾਂ ਚੱਕਰ ਹੈ।
ਚੁਣੇ ਹੋਏ ਬੁਲਾਰੇ ਦਾ ਅਧਿਕਾਰ।
ਸਪੀਕਰ ਸਾਹਿਬ, ਬੜੇ ਬੜੇ ਗੰਭੀਰ ਮੁੱਦੇ ਤੇ ਬਹਿਸ ਚੱਲ ਰਹੀ ਹੈ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ ਇੱਥੋਂ, ਇਹੋ ਜਿਹੇ ਖੁਰਾਫਾਤੀਆਂ ਨੂੰ ਕੱਢੋ, ਕਾਹਦੇ ਵਾਸਤੇ ਰੱਖੇ ਹੋਏ ਆ ਯਾਰ ਇਹ?
ਮਾਣਯੋਗ ਮੁੱਖ ਮੰਤਰੀ ਸਾਹਿਬ ਬੈਠੋ ਜੀ, ਬੈਠੋ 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 ਬੈਠੋ।
ਇੱਕੋ ਬੰਦਾ ਸਾਰਾ ਗੰਦੀ ਮਛਲੀ ਸਾਰੇ ਤਲਾਅ ਨੂੰ ਗੰਦਾ ਕਰਦੀ ਹੈ ਜੀ।
ਦਲਿਤਾਂ ਦੇ, ਗਰੀਬ ਮਜ਼ਦੂਰਾਂ ਦੇ, ਕਿਸਾਨਾਂ ਦੇ ਹੱਕਾਂ ਤੇ ਡਾਕਾ ਪੈ ਰਿਹਾ ਹੈ, ਆਪਾਂ ਉਹਦੀ ਗੱਲ ਚੱਲਣ ਦਈਏ।